ਆ ਹੁਣ ਜ਼ਿੰਮੇਵਾਰੀ ਸਾਂਭ ਲੈ, ਕਿਉਂਕਿ ਫਾਈਨਲ ਆ, ਫਾਈਨਲ ਦੇ ਵਿੱਚ ਜੇ ਉੱਨੀ ਇੱਕੀ ਹੋ ਗਈ, ਤੇਰਾ ਖਹਿੜਾ ਨਹੀਂ ਛੱਡਣਾ ਇਹਨਾਂ ਨੇ, ਕਿਉਂਕਿ ਤੇਰੇ ਪਿੰਡ ਦਾ ਵੀ ਮੈਨੂੰ ਲੱਗਦਾ ਮੁੰਡਾ ਹੈਗਾ।
ਐਵੇਂ ਤਾਂ ਹੋਰ ਵੀ ਸੀ ਮੈਟ ਆਪਣੇ ਕੋਲ।
ਹਾਲੇ ਤਾਂ ਕੁਛ ਨਹੀਂ, ਦੇਖੋ।
ਕਲੀ ਵਾਲਾ ਵੀਰ ਜਲਦੀ ਦੇ ਨਾਲ ਆਓ।
ਹੁਣ ਇਸ 'ਚ ਕੱਢਣਗੇ ਕਿਵੇਂ ਵੀ ਜਿਹੜਾ ਜ਼ਿਆਦਾ ਵਧੀਆ ਕਰਦਾ।
ਜੇ ਟਾਈਮਿੰਗ ਹੈ ਵੀ ਇੰਨੇ ਟਾਈਮ ਤੱਕ ਬੱਚਾ ਟਿਕਦਾ, ਪਹਿਲਾਂ ਹਿਲਦਾ ਤਾਂ ਨਹੀਂ, ਪੂਰੀ ਪੋਜੀਸ਼ਨ ਸਹੀ ਕਰੀ ਹੈ ਵੀ ਸਹੀ ਟਾਈਮ ਤੇ ਵੀ ਓਮ ਉਵੇਂ ਹੀ ਉਵੇਂ ਜਿਵੇਂ ਖੜ੍ਹਾ ਉਵੇਂ ਹੀ ਵਾਪਸ ਉਹਨੇ ਵਾਪਸ ਉਵੇਂ ਕਰਿਆ ਕਿ ਇੱਕਦਮ ਤੋਂ ਕਰਿਆ ਵੀ ਸਾਰਾ ਕੁਛ।
ਅੱਛਾ। ਉਹ ਸਹੀ ਕਰ ਰਹੀ ਹੈ ਕੁੜੀ ਐਨ।
ਹੂੰ ਹਾਂ ਹਾਂ, ਔਰ ਹਿੱਲਣਾ ਨਹੀਂ ਚਾਹੀਦਾ, ਹਿੱਲਣਾ ਨਹੀਂ ਚਾਹੀਦਾ ਨਾ।
ਇੱਕ ਆ ਤੇਰੀ ਮਨੀਟਰ ਹੂੰ।
ਇਹਦੇ ਲੱਤਾਂ ਐਵੇਂ ਹੋ ਗਈਆਂ, ਉਹ ਸਿੱਧੀਆਂ ਰਹਿਣੀਆਂ ਚਾਹੀਦੀਆਂ, ਲੱਤਾਂ ਬਿਲਕੁਲ ਸਿੱਧੀਆਂ ਰਹਿਣੀਆਂ ਚਾਹੀਦੀਆਂ।
ਉਹ ਸਹੀ ਕਰ ਰਹੀ। ਟਾਈਟ ਹੋ ਰਹੇ ਨੇ ਬੱਚੇ।
ਵਿਚਾਰੀ ਉਹ ਭੱਜੀ ਬਥੇਰੀ। ਪਿਛਲੀ ਪਿਛਲੀ ਸਾਲ ਤਾਂ ਪਹਿਲਾਂ ਭੱਜੀ, ਆਹ ਕੁੜੀ ਕੱਟ ਗਈ ਜਿਹੜੀ ਆਹ ਲਾਲ ਪੱਟੀ ਵਾਲੀ ਆ। ਇਹ ਪਹਿਲਾਂ ਉਹ ਮੂਹਰੇ ਭੱਜੀ, ਉਹ ਤਾਂ ਫੇਰ ਆ ਕੁੜੀ, ਫੇਰ ਆਹ ਕੁੜੀ ਨੇ ਪੂਰੀ ਫਿਰ ਇਹ ਜਿੱਤ ਗਈ। ਇਹ ਮੂੰਹ- ਫੇਰ ਉਹਨੂੰ ਕੱਟ ਗਈ, ਕਿੰਨਾ ਫਰਕ ਪੈ ਗਿਆ ਉਹਦਾ। ਉਹ ਤਾਂ ਅੱਧੇ ਜਵਾਕਾਂ ਦੀ ਰਾਏ ਰਹਿ ਗਈ ਕੁੜੀ।
ਇੰਨਾ ਢਿੱਡ ਢੁੱਡ ਨਹੀਂ ਹੈਗਾ ਨਾ ਤਾਂ ਕਰ ਲੈਂਦੇ।
ਮੇਰਾ ਏਕਮ ਕਰ ਦੂਗਾ।
ਬੱਚੇ ਤਾਂ ਕਰ ਲੈਂਦੇ ਨੇ ਲੇਡੀਜ਼।
ਹੁਣ ਮੈਂ ਕਹਿੰਨੀ ਆ ਪੁੱਤਰ, ਜਿਹੜੇ ਇਹ ਭੱਜੇ ਨੇ ਨਾ, ਬਹਿ ਜਾਓ, ਖੋ ਖੋ ਹੋਊਗੀ ਤੁਹਾਡੀ, ਆਰਾਮ ਕਰ ਲਓ।
ਖੋ ਖੋ ਵਾਲੇ ਬੱਚੇ ਉੱਧਰ ਚਲੇ ਜਾਓ ਬਸ ਬਸ ਖੋ ਖੋ ਹੀ ਹੋਊਗੀ। ਕੀ ਹੋ ਗਿਆ, ਤੁਸੀਂ ਵੈਸੇ ਹੀ ਆਏ ਸੀ, ਦੇਖਣ ਵਾਸਤੇ ਆਏ ਸੀ?
ਫਿਰ ਤੁਸੀਂ ਪਹਿਲਾਂ ਆਂਦੇ, ਕੱਲ੍ਹ ਲੈਣਾ ਸੀ।
ਕੱਲ ਆਂਦੇ, ਕੱਲ ਬਹੁਤ ਵਧੀਆ ਖੇਲੀ, ਇੱਕ ਵਧੀਆ ਇਹਨੇ ਕੱਲ ਕੀਤਾ ਸੀ।
ਆਜੋ ਮੁੰਡੇ ਕਲਗੀਧਰ ਦੀ ਟੀਮ ਚ, ਇਹ ਇਸੇ ਹੀ ਪਿੰਡ ਦਾ ਜਿਹੜਾ ਕਿ ਫਾਈਨਲ ਦੇ ਵਿੱਚ ਜਾ ਪੁੱਜਿਆ। ਉਰੋਂ ਫਸਟ ਵੀ ਹੋ ਸਕਦਾ, ਕਿਸਮਤ ਆ ਤੇ ਕਿਸਮਤ ਹੁਣ ਸਾਰੀ ਨਹੀਂ, ਸਾਥ ਮਿਹਨਤ ਨੇ ਦੇਣਾ। ਜ਼ੋਰ ਲਾਈ ਹੋਏ ਮੁੰਡਿਆ, ਪਿੰਡ ਦਾ ਮੇਲਾ, ਸਾਰਾ ਪਿੰਡ ਤੇਰੇ ਵੱਲ ਹੀ ਦੇਖੀ ਜਾਂਦਾ ਵੀ ਕਲਗੀਧਰ ਦੇ ਲਈ ਅੱਜ ਰੇਸ ਲਾਉਣੀ ਹੈ ਸੌ ਮੀਟਰ ਦੀ।
ਨਹੀਂ, ਇਹ ਇਕੱਲੇ ਦੀ ਰੇਸ 'ਚ ਤਾਂ ਵਧੀਆ ਹੀ।
ਇਹੀ ਨਹੀਂ ਭੱਜੀਆਂ, ਨਹੀਂ ਤਾਂ ਕੋਈ ਪੋਜੀਸ਼ਨ ਆ ਜਾਂਦੀ ਇਹਨਾਂ ਦੀ।
ਹਰਜੋਤ ਬਿਗੜਵਾਲ ਅੱਜ ਕਲਗੀਧਰ ਦੇ ਲਈ ਸੌ ਮੀਟਰ ਦੀ ਜਿਹੜੀ ਦੌੜ ਲੱਗਣ ਜਾ ਰਹੀ ਹੈ।
ਅਗਲੇ ਸਾਲ ਖੋ ਖੋ ਕਰਾਵਾਂਗੇ।
ਲੈ ਹੈਪੀ, ਇਧਰੋਂ ਵੀ ਦੇਖ ਲੈ, ਕੋਚ ਲਵੇ ਲੱਗ ਜੀ ਬਾਈ, ਫਸਟ ਸੈਕਿੰਡ ਦੇਖ ਲਿਓ।
ਸਟੇ ਦੋ ਮਿੰਟ ਦੀ ਸਟੇ ਦਿੱਤੀ ਹੋਈ, ਉਹ ਸਟੇ 'ਚ ਹਿੱਲਣਾ ਨਹੀਂ ਫਿਰ, ਨਹੀਂ ਤਾਂ ਆਊਟ, ਨਹੀਂ ਤਾਂ ਉਹ ਮੰਨੇ ਨਹੀਂ।